ਆ ਹੈ ਅਸਲ ਮਿੱਤਰਤਾ। ਆਪਣੇ ਹਾਣੀਆਂ ਨੂੰ, ਆਪਣੇ ਮਿੱਤਰਾਂ ਨੂੰ ਚੰਗੇ ਪਾਸੇ ਲਾਉਣ ਵਾਲੇ ਹੀ ਚੰਗੇ ਮਿੱਤਰ ਹੁੰਦੇ ਨੇ। ਜਿਹੜੇ ਆਪਣੇ ਮਿੱਤਰਾਂ ਨੂੰ ਗਲਤ ਪਾਸੇ ਲਾਉਣ, ਉਹਨਾਂ ਨੂੰ ਚੰਗੀ ਸਲਾਹ ਨਾ ਦੇਣ, ਯਾਦ ਰੱਖਿਓ ਉਹ ਸਾਡੇ ਮਿੱਤਰ ਨਹੀਂ ਹੁੰਦੇ, ਸਾਡੇ ਦੁਸ਼ਮਣ ਹੁੰਦੇ ਆ। ਤੇ ਧੰਨ ਗੁਰੂ ਨਾਨਕ ਸਾਹਿਬ ਨੇ ਜਦੋਂ ਇੱਕ ਦੀ ਗੱਲ ਕੀਤੀ ਤੇ ਵੱਡੇ ਵੱਡੇ ਜਦੋਂ ਲਾਗੋਂ ਲੰਘਦੇ ਸੀ ਨਾ, ਤੇ ਉਹਨਾਂ ਨੇ ਆਖਣਾ ਬਾਬੇ ਕਾਲੂ ਦਾ ਮੁੰਡਾ ਵੱਡੀਆਂ ਗੱਲਾਂ ਕਰਦਾ ਹੈ, ਅਸੀਂ ਆਕਾਰਾਂ ਦੇ ਵਿੱਚ ਫਸੇ ਆ, ਉਹ ਨਿਰੰਕਾਰ ਦੀਆਂ ਗੱਲਾਂ ਕਰਦਾ ਹੈ। ਅਸੀਂ ਅੰਤ ਦੇ ਵਿੱਚ ਮਰ ਰਹੇ ਆ, ਉਹ ਬੇਅੰਤ ਦੀਆਂ ਗੱਲਾਂ ਕਰ ਰਿਹਾ ਹੈ। ਅਸੀਂ ਹਰ ਵੇਲੇ ਮਾਇਆ ਮਾਇਆ ਕਰ ਰਹੇ ਆ, ਉਹ ਮਾਇਆ ਤੋਂ ਉੱਪਰ ਮਾਇਆ ਦੇ ਪਤੀ ਦੀਆਂ ਗੱਲਾਂ ਕਰ ਰਿਹਾ ਹੈ। ਤੇ ਉਸ ਪ੍ਰਚਾਰ ਦੇ ਵਿੱਚੋਂ ਉਹ ਸਿੱਖ ਬਣੀ, ਉਹ ਸੀ ਬੇਬੇ ਨਾਨਕੀ। ਜਿਹੜੇ ਲੋਕ ਆਖਦੇ ਸੀ ਔਰਤ ਧਰਮ ਦੀਆਂ ਪੌੜੀਆਂ ਨਹੀਂ ਚੜ੍ਹ ਸਕਦੀ, ਔਰਤ ਧਰਮੀ ਨਹੀਂ ਹੋ ਸਕਦੀ, ਸੁੰਨਤ ਦਾ ਅਧਿਕਾਰ ਕੇਵਲ ਪੁਰਸ਼ਾਂ ਵਾਸਤੇ ਸੀ ਜੀ ਇਸਲਾਮ ਦੇ ਵਿੱਚ। ਜਨੇਊ ਪਾਉਣਾ ਹੈ ਕੇਵਲ ਇਹ ਬੰਦਿਆਂ ਵਾਸਤੇ ਅਧਿਕਾਰ ਸੀ ਨਾ ਜੀ। ਤੇ ਜਨੇਊ ਵਿੱਚ ਵੀ ਵਿਤਕਰਾ ਕੀਤਾ ਜਾਂਦਾ ਸੀ, ਬ੍ਰਾਹਮਣਾਂ ਦਾ ਹੋਰ ਹੈ, ਖੱਤਰੀਆਂ ਦਾ ਹੋਰ ਹੈ।